ਟਰੈਕਟਰ ਦਿੱਤੇ ਜਾਣੇ ਆ ਬਿੱਕਾ ਦਿਆਲ ਤੇ ਗਗਨ ਬ੍ਰਦਰ। ਜਗਦੇਵ ਕਲਾਂ ਦੇ ਲੋਧੀ ਦੇ 8 ਟੱਚ 3 ਜੱਫੇ। ਕੁਲਦੀਪ ਸ਼ਿਕਾਰ ਮਾਸ਼ੀਆਂ ਦੇ ਕਹਿੰਦੇ 9 ਟੱਚ 6 ਜੱਫੇ। ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਕੁਲਦੀਪ ਸ਼ਿਕਾਰ ਮਾਸ਼ੀਆਂ ਵਾਲਾ, ਇੱਕ ਵਾਰੀ ਤਾੜੀ ਮਾਰ ਦਿਓ ਇਸ ਨੌਜਵਾਨ ਦੇ ਲਈ। ਤੇ ਬੈਸਟ ਰੇਡਰ ਪੂਰੀ ਛੰਨਾ ਦੀਆਂ 12 ਕਬੱਡੀਆਂ 11 ਨੰਬਰ, ਅੰਬੇ ਦੀਆਂ ਰੇਡਾਂ 16 ਤੇ ਨੰਬਰ 15। ਅੱਜ ਦੇ ਮੇਲੇ ਦਾ ਬੈਸਟ ਰੇਡਰ ਸਾਡਾ ਛੋਟਾ ਵੀਰ amba sur singh ਵਾਲਾ, ਉਹਦੇ ਲਈ ਵੀ ਤਾੜੀ ਮਾਰ ਦਿਓ ਜ਼ੋਰਦਾਰ।
ਸਿੰਘ ਵਾਲਾ ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ ਐਲਾਨਾ ਇੰਗਲੈਂਡ ਤੋਂ, ਤੇ ਨਾਲ ਧੰਨਵਾਦ ਕਰਾਂਗੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ।
ਇਹ ਬ੍ਰਾਂਡ ਐਂਬੈਸਡਰ ਹੈ ਮੇਰੇ ਵੀਰੋ ਕਬੱਡੀ ਦਾ।
ਉਧਰ ਸਾਡੇ ਬਤੌਰ ਸੈਕਟਰੀ ਮਲਕੀਤ ਸਿੰਘ ਜੀ, ਫਤਿਹ ਜੰਗ ਬਾਜਵਾ ਜੀ ਔਰ ਬਤੌਰ ਸਾਬਕਾ ਸਰਪੰਚ ਮਲਕੀਤ ਸਿੰਘ ਹੋਣਾਂ ਦੀ।
ਇਹ ਬ੍ਰਾਂਡ ਐਂਬੈਸਡਰ ਹੈ। ਅੱਜ ਦੇ ਦਿਨ ਤੇ